ਅਸਲਾਮੁਅਲੈਕਮ, ਨਮਸਤੇ, ਸਤਿ ਸ੍ਰੀ ਅਕਾਲ। ਉਮੀਦ ਹੈ ਜੀ ਸਾਰੇ ਦੋਸਤ ਠੀਕ ਠਾਕ ਹੋਣਗੇ, ਖੈਰੀਅਤ ਨਾਲ ਹੋਣਗੇ। ਮੈਂ ਜੀ Mehar Nazir Ahmed, ਤੁਸੀਂ ਇਸ ਟਾਈਮ ਵੇਖਦੇ ਪਏ ਜੀ ਮੇਰਾ YouTube channel, Facebook page. ਮੈਂ ਇਸ ਟਾਈਮ ਬਾਬਾ ਭੂਮਣ ਸ਼ਾਹ ਡੇਰੇ ਦੇ ਵਿੱਚ ਮੌਜੂਦ ਹਾਂ। ਕੁਝ ਖਬਰਾਂ ਗਰਦਿਸ਼ ਕਰ ਰਹੀਆਂ ਹਨ ਬਈ ਬਾਬਾ ਭੂਮਣ ਸ਼ਾਹ ਡੇਰੇ ਦੀ ਤਮੀਰਾਤੀ ਕੰਮ ਸ਼ੁਰੂ ਹੋ ਗਿਆ ਹੈ। ਮੈਂ ਇਸ ਵਾਸਤੇ ਅੱਜ ਦੁਬਾਰਾ ਤੁਹਾਨੂੰ ਬਾਬਾ ਭੂਮਣ ਸ਼ਾਹ ਡੇਰੇ ਦਾ ਦਰਸ਼ਨ ਕਰਵਾਉਣ ਲਈ ਆਇਆ। ਪੂਰਾ ਡੇਰਾ ਵੀ ਤੁਹਾਨੂੰ ਵਿਖਾਵਾਂਗੇ, ਐਕਸਪਲੋਰ ਕਰਨ ਦੀ ਕੋਸ਼ਿਸ਼ ਕਰਾਂਗੇ, ਵੇਖਾਂਗੇ ਵੀ ਕੀ ਕੁਛ ਇੱਥੇ ਹੈ ਮੌਜੂਦ। ਪਿਛਲੀ ਵੀਡੀਓ ਦੇ ਵਿੱਚ ਸ਼ਾਇਦ ਕੁਝ ਚੀਜ਼ਾਂ ਰਹਿ ਗਈਆਂ ਹੈਗੀਆਂ, ਉਹ ਆਪਾਂ ਇਸ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇੱਥੇ ਕੀ ਕੁਛ ਹੈ, ਡਿੱਗ ਗਿਆ, ਢਹਿ ਗਿਆ ਤੇ ਇਮਾਰਤਾਂ ਦੇ ਵਿੱਚ ਕੀ ਕੁਛ ਹੈ, ਉਹ ਸਾਰਾ ਕੁਛ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਆਜੋ ਫਿਰ ਆਪਾਂ ਇਮਾਰਤ ਵਾਲੇ ਪਾਸੇ ਚੱਲਦੇ ਹਾਂ ਵੀ ਇੱਥੇ ਕੀ ਕੁਛ ਹਜੇ ਮੌਜੂਦ ਹੈ ਤੇ ਕੀ ਕੁਛ ਡਿੱਗ ਪਿਆ।
ਜਦੋਂ ਦੁਨੀਆ ਨਫ਼ਰਤਾਂ, ਤਫਰੀਕ ਤੇ ਅਨਾ ਵਿੱਚ ਵਹਿੰਦੀ ਹੋਈ ਸੀ, ਉਹ ਦਿਨਾਂ ਵਿੱਚ ਇੱਕ ਐਸਾ ਚਿਰਾਗ ਜਗਿਆ ਜਿਸ ਦੀ ਰੋਸ਼ਨੀ ਅੱਜ ਵੀ ਲੋਕਾਂ ਦੇ ਦਿਲ ਵਿੱਚ ਵਸਦੀ ਏ। ਇਹ ਚਿਰਾਗ ਸੀ ਬਾਬਾ ਭੂਮਣ ਸ਼ਾਹ, ਇੱਕ ਐਸਾ ਦਰਵੇਸ਼ ਜਿਹੜਾ ਬਹਿਲੋਲਪੁਰ, ਤਹਿਸੀਲ ਦੀਪਾਲਪੁਰ, ਜ਼ਿਲ੍ਹਾ ਓਕਾੜਾ ਵਿੱਚ ਪੈਦਾ ਹੋਇਆ। ਬਾਬਾ ਜੀ ਦਾ ਅਸਲ ਨਾਂ ਭੂਮਨ ਦਾਸ ਸੀ ਤੇ ਉਹ ਇੱਕ ਹਿੰਦੂ ਖਾਨਦਾਨ ਵਿੱਚ ਜਨਮੇ। ਬਚਪਨ ਤੋਂ ਹੀ ਰੱਬ ਵੱਲ ਝੁਕਾਓ ਸੀ, ਖਾਮੋਸ਼ ਤਬੀਅਤ ਪਰ ਅੰਦਰਲੀ ਰੋਸ਼ਨੀ ਨਾਲ ਪਰੋਏ ਹੋਏ ਸੀ। ਬਾਬਾ ਭੂਮਣ ਸ਼ਾਹ ਨੇ ਦੁਨਿਆਵੀ ਫਿਰਕੇ, ਜ਼ਾਤ ਪਾਤ ਤੇ ਮਜ਼ਹਬੀ ਹੱਦਬੰਦੀ ਨੂੰ ਰੱਦ ਕਰਕੇ ਇਨਸਾਨ ਨੂੰ ਇਨਸਾਨ ਸਮਝਿਆ। ਉਹਨਾਂ ਦਾ ਪੈਗਾਮ ਸੀ ਸੱਚਾਈ, ਖਿਦਮਤ ਤੇ ਪਿਆਰ। ਉਹ ਅਕਸਰ ਕਹਿੰਦੇ, ਰੱਬ ਉੱਥੇ ਲੱਭਦਾ ਏ ਜਿੱਥੇ ਕੋਈ ਭੁੱਖਾ ਨਾ ਹੋਵੇ, ਜਿੱਥੇ ਦਿਲ ਸਾਫ਼ ਹੋਵਣ। ਉਹਨਾਂ ਨੇ ਹਰ ਕਿਸੇ ਦੇ ਲਈ ਲੰਗਰ ਜਾਰੀ ਕੀਤਾ। ਜ਼ਾਤਾਂ ਤੋਂ ਉੱਪਰ ਉੱਠ ਕੇ ਉਹਨਾਂ ਦੀਆਂ ਮਹਿਫਲਾਂ ਵਿੱਚ ਹਿੰਦੂ, ਸਿੱਖ, ਮੁਸਲਮਾਨ ਸਭੀ ਸ਼ਾਮਲ ਹੁੰਦੇ। ਇੱਕ ਰੱਬ, ਇੱਕ ਇਨਸਾਨੀਅਤ, ਇਹੀ ਉਹਨਾਂ ਦਾ ਮਜ਼ਹਬ ਸੀ। ਬਾਬਾ ਜੀ ਦਾ ਦਰਬਾਰ ਬਹਿਲੋਲਪੁਰ ਗਾਉਂ ਵਿੱਚ ਵਾਕਿਆ ਹੈ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਗੁਜ਼ਾਰੀ, ਜਿੱਥੇ ਅੱਜ ਵੀ ਲੋਕ ਸਕੂਨ ਤੇ ਬਰਕਤ ਲਈ ਆਉਂਦੇ ਨੇ। ਇਹ ਦਰਬਾਰ ਇੱਕ ਰੂਹਾਨੀ ਮਰਕਜ਼ ਹੈ ਜਿੱਥੇ ਹਰ ਸਾਲ ਉਰਸ ਮਨਾਇਆ ਜਾਂਦਾ ਹੈ। ਲੰਗਰ, ਦੁਆ ਤੇ ਮੇਲ ਮਿਲਾਪ ਇਹਨਾਂ ਦਿਨਾਂ ਦੀ ਸ਼ਾਨ ਹੁੰਦੀ ਹੈ। ਦਰਬਾਰ ਵਿੱਚ ਹਰ ਮਕਤਬ ਫਿਕਰ ਦੇ ਲੋਕ ਆ ਕੇ ਚਾਦਰ ਚੜਾਉਂਦੇ ਨੇ ਤੇ ਦੁਆ ਮੰਗਦੇ ਨੇ। ਉਹਨਾਂ ਦੇ ਕੋਲ ਸਿਰਫ ਉਮੀਦ ਨਹੀਂ ਬਲਕਿ ਇੱਕ ਅਹਿਸਾਸ ਹੈ ਕਿ ਰੱਬ ਉੱਥੇ ਵਸਦਾ ਹੈ ਜਿੱਥੇ ਦਿਲ ਵਿੱਚ ਸਫਾਈ ਹੋਵੇ। ਬਾਬਾ ਭੂਮਣ ਸ਼ਾਹ ਦੀ ਤਾਲੀਮਾਤ ਸਰਹੱਦਾਂ ਤੋਂ ਪਾਰ ਹੋਈ। ਕਿਆਮ ਪਾਕਿਸਤਾਨ ਤੋਂ ਬਾਅਦ ਇਹਨਾਂ ਦੇ ਅਕੀਦਤਮੰਦਾਂ ਨੇ ਭਾਰਤ ਵਿੱਚ ਵੀ ਉਹਨਾਂ ਦੀ ਯਾਦ ਵਿੱਚ ਡੇਰੇ ਕਾਇਮ ਕੀਤੇ, ਜਿੱਥੇ ਅੱਜ ਵੀ ਉਹਨਾਂ ਦਾ ਪੈਗਾਮ ਗੂੰਜਦਾ ਹੈ।
ਭਾਰਤ ਵਿੱਚ ਦੋ ਵੱਡੇ ਮਸ਼ਹੂਰ ਡੇਰੇ ਇਹ ਨੇ, ਕੱਚਾ ਪੱਕਾ। ਇਹ ਡੇਰਾ ਹਰਿਆਣਾ ਰਿਆਸਤ ਵਿੱਚ ਵਾਕਿਆ ਹੈ, ਜਿੱਥੇ ਸਾਲਾਨਾ ਮੇਲੇ, ਲੰਗਰ ਤੇ ਰੂਹਾਨੀ ਮਹਿਫਲਾਂ ਦਾ ਇਹਤਮਾਮ ਹੁੰਦਾ ਹੈ। ਲੋਕਾਂ ਵਿੱਚ ਇਹ ਥਾਂ ਬਾਬਾ ਜੀ ਦੀ ਸੇਵਾ ਤੇ ਬਰਕਤ ਦਾ ਮਰਕਜ਼ ਮੰਨਿਆ ਜਾਂਦਾ ਹੈ। ਦੂਜਾ ਡੇਰਾ ਸੰਗਰ ਸਾਧਾਂ। ਇਹ ਦੂਸਰਾ ਅਹਿਮ ਡੇਰਾ ਹੈ, ਜਿੱਥੇ ਅਕੀਦਤਮੰਦ ਸ਼ਮਾਲੀ ਭਾਰਤ ਦੇ ਮੁਖ਼ਤਲਫ ਹਿੱਸਿਆਂ ਤੋਂ ਆ ਕੇ ਚਾਦਰ ਚੜਾਵਣ ਤੇ ਸੇਵਾ ਕਰਨ ਆਉਂਦੇ ਨੇ। ਉੱਥੇ ਵੀ ਲੰਗਰ ਦੀ ਰਵਾਇਤ, ਇਨਸਾਨੀਅਤ ਦਾ ਦਰਸ ਤੇ ਭਾਈਚਾਰੇ ਦਾ ਪੈਗਾਮ ਅੱਜ ਵੀ ਜ਼ਿੰਦਾ ਹੈ। ਇਹ ਡੇਰੇ ਸਿਰਫ ਯਾਦਗਾਰ ਨਹੀਂ, ਬਲਕਿ ਉਹਨਾਂ ਦੀ ਰੂਹਾਨੀ ਅਸੂਲਾਂ ਦਾ ਅਮਲੀ ਮੁਜ਼ਾਹਰਾ ਨੇ, ਜੋ ਬਾਬਾ ਭੂਮਣ ਸ਼ਾਹ ਜੀ ਨੇ ਆਪਣੀ ਜ਼ਿੰਦਗੀ ਵਿੱਚ ਅਪਣਾਏ। ਅੱਜ ਜਿੱਥੇ ਦੁਨੀਆ ਵਿੱਚ ਨਫ਼ਰਤਾਂ ਦਾ ਜ਼ੋਰ ਏ, ਉੱਥੇ ਬਾਬਾ ਭੂਮਣ ਸ਼ਾਹ ਦਾ ਪੈਗਾਮ ਇੱਕ ਉਮੀਦ ਬਣ ਕੇ ਸਾਹਮਣੇ ਆਉਂਦਾ ਹੈ। ਉਹ ਕਹਿੰਦੇ ਸਨ, ਇਨਸਾਨ ਨੂੰ ਮਜ਼ਹਬ ਤੋਂ ਨਹੀਂ, ਇਨਸਾਨੀਅਤ ਤੋਂ ਪਹਿਚਾਣੋ। ਉਹਨਾਂ ਨੇ ਸੇਵਾ, ਲੰਗਰ ਤੇ ਭਾਈਚਾਰੇ ਨੂੰ ਅਸਲ ਧਰਮ ਮੰਨਿਆ। ਅੱਜ ਵੀ ਜੇ ਅਸੀਂ ਉਹਨਾਂ ਦੀ ਰਾਹ ਤੇ ਚੱਲੀਏ ਤਾਂ ਸਾਡਾ ਸਮਾਜ ਬਦਲਿਆ ਜਾ ਸਕਦਾ ਹੈ। ਬਾਬਾ ਭੂਮਣ ਸ਼ਾਹ ਦੀ ਤਾਲੀਮ ਸਿਰਫ ਇੱਕ ਵਕਤ ਦੀ ਗੱਲ ਨਹੀਂ, ਉਹ ਅੱਜ ਵੀ ਉਹਨਾਂ ਲੋਕਾਂ ਲਈ ਰਹਿਨੁਮਾ ਏ ਜਿਹੜੇ ਸੱਚ ਨੂੰ ਲੱਭਦੇ ਨੇ। ਬਾਬਾ ਭੂਮਣ ਸ਼ਾਹ ਜੀ ਇੱਕ ਚਿਰਾਗ, ਇੱਕ ਸੋਚ, ਇੱਕ ਸੱਚ। ਉਹ ਸਨ ਇਨਸਾਨੀਅਤ ਦੇ ਸਫੀਰ, ਜਿਹੜੇ ਹਰ ਦਿਲ ਨੂੰ ਜੋੜਨ ਆਏ। ਆਓ ਅਸੀਂ ਵੀ ਉਹਨਾਂ ਦੇ ਪੈਗਾਮ ਨੂੰ ਅਪਣਾਈਏ, ਪਿਆਰ ਤੇ ਖਿਦਮਤ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾਈਏ।
ਅੱਗੇ ਆਪਾਂ ਇਹਦੇ ਅੰਦਰ ਗਏ ਤੇ ਤੁਹਾਨੂੰ ਅੰਦਰੋਂ ਫੁਟੇਜ ਵਿਖਾਈਆਂ ਨੇ, ਅੰਦਰ ਦੀ ਸੂਰਤ-ਹਾਲ। ਹੁਣ
ਪੁਰਾਣੇ ਦੌਰ ਦੇ ਨਕਸ਼ੋ ਨਿਗਾਰ, ਫੁੱਲ ਬੂਟੇ, ਤਸਵੀਰਾਂ ਇਹ ਪੁਰਾਣੇ ਦੌਰ ਦੀ ਅੱਕਾਸੀ ਕਰਦੇ ਨੇ। ਦੀਵਾਰਾਂ ਦੇ ਉੱਤੇ ਫਿੱਕੇ ਪਏ ਰੰਗ ਆਪਣੇ ਮਾਲਕਾਂ ਨੂੰ ਯਾਦ ਕਰਕੇ ਰੋ ਰਹੇ ਨੇ। ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਇਹ ਸਾਡਾ ਵਿਰਸਾ ਆਸਤਾ ਆਸਤਾ ਖਤਮ ਹੁੰਦਾ ਜਾ ਰਿਹਾ ਹੈ।
ਅੰਦਰ ਦੀ ਤੁਹਾਨੂੰ ਸੂਰਤ-ਹਾਲ ਵਿਖਾਈਏ। ਹੁਣ ਇਹਦੇ ਅੰਦਰ ਤੁਹਾਨੂੰ ਮੈਂ ਲੈ ਚੱਲਣਾ।
ਅੱਜ ਮੈਂ ਆਇਆ ਨਾ ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ, ਮਿੱਟੀ ਉੱਡ ਰਹੀ ਹਰ ਪਾਸੇ ਤੇ ਵੇਖੋ ਕੀ ਸੂਰਤ-ਹਾਲ ਬਣੀ ਖਲੋਤੀ ਏ। ਅੰਦਰ ਇਵੇਂ ਲੱਗਦਾ ਜਿਵੇਂ ਕੋਈ ਨਸ਼ਈ ਜਾਂ ਮਹੱਲੇ ਦੇ ਮੁੰਡੇ ਆ ਕੇ ਤੇ ਇੱਥੇ ਨੁਕਸਾਨ ਕਰਦੇ ਨੇ। ਵੇਖਣ ਵਾਲਾ ਕੋਈ ਨਹੀਂ, ਦੇਖਭਾਲ ਕਰਨ ਵਾਲਾ ਕੋਈ ਨਹੀਂ ਜਿਹੜਾ ਕਿ ਇੱਥੇ ਸਾਂਭ ਸੰਭਾਲ ਕਰੇ। ਗੁਰਦੁਆਰੇ ਦਾ ਇਹ ਮੇਨ ਹਿੱਸਾ ਹੈ ਜਿਹੜਾ ਅੱਜ ਵੀ ਕਾਇਮੋ ਦਾਇਮ ਸ਼ਾਨੋ ਸ਼ੌਕਤ ਨਾਲ ਅੱਜ ਵੀ ਖਲੋਤਾ ਹੋਇਆ ਹੈ।
ਕਾਫੀ ਸਾਰੀਆਂ ਇਹਦੇ ਉੱਤੇ ਚੀਜ਼ਾਂ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਹੁਣ ਆਸਤਾ ਆਸਤਾ ਖਤਮ ਹੁੰਦੀਆਂ ਜਾ ਰਹੀਆਂ ਨੇ। ਵੇਖੋ, ਇਹ ਇਹਦੇ ਉੱਤੇ ਮੂਰਤੀਆਂ ਜਿਹੜੀਆਂ ਨੇ ਬਣਾਈਆਂ ਗਈਆਂ ਸੀ ਉੱਨੀ ਸੌ ਸੰਤਾਲੀ ਤੋਂ ਪਹਿਲੇ, ਉਹ ਹਜੇ ਤੱਕ ਮੌਜੂਦ ਨੇ ਤੇ ਆਸਤਾ ਆਸਤਾ ਹੁਣ ਖਤਮ ਹੁੰਦੀਆਂ ਜਾ ਰਹੀਆਂ ਨੇ। ਇਹ ਵੇਖੋ, ਥੱਲੋਂ ਸੀਮਟ ਨਿਕਲਦਾ ਆ ਰਿਹਾ ਹੈ। ਰੈਨੋਵੇਸ਼ਨ ਇੱਕ ਵਾਰੀ ਇਹਦੀ ਹੋ ਚੁੱਕੀ ਹੈ ਤੇ ਦੁਬਾਰਾ ਫਿਰ ਇਹ ਇਮਾਰਤ ਖਸਤਾ ਹਾਲ ਹੋ ਗਈ ਹੈ। ਇਹ ਵੇਖੋ ਜੀ, ਉੱਨੀ ਸੌ ਸੰਤਾਲੀ ਦੇ ਟਾਈਮ ਜਿਹੜੀ ਇਹਦੀ ਛੱਤ ਪਾਈ ਗਈ ਆਈ ਨਾ, ਲੱਕੜੀ ਦੇ ਤਖਤੇ ਤੇ ਉੱਤੇ ਟਾਈਲਾਂ ਦਾ ਇਸਤੇਮਾਲ ਕੀਤਾ ਗਿਆ, ਉਹ ਹਜੇ ਤੱਕ ਸਹੀ ਖਲੋਤੀ। ਅਗਰ ਇਹਨੂੰ ਰੈਨੋਵੇਸ਼ਨ ਹੁਣੇ ਨਾ ਕੀਤਾ ਗਿਆ ਤੇ ਇਹ ਇਮਾਰਤ ਡਿੱਗ ਜਾਏਗੀ। ਕਾਫੀ ਸਾਰੀਆਂ ਇਹਦੇ ਉੱਤੇ ਵੇਖੋ ਮੂਰਤੀਆਂ ਬਣੀਆਂ ਹੋਈਆਂ ਨੇ। ਆ ਵੇਖੋ, ਚਾਰਾਂ ਸਾਈਡਾਂ ਤੇ, ਇਹ ਇਮਾਰਤ ਦੇ ਚਾਰਾਂ ਸਾਈਡਾਂ ਤੇ ਬਰਾਂਡਾ ਹੈ, ਬਰਾਂਡੇ ਦੇ ਵਿੱਚ ਇਹ ਚਾਰਾਂ ਸਾਈਡਾਂ ਤੇ ਇਹ ਮੂਰਤੀਆਂ ਬਣੀਆਂ ਹੋਈਆਂ ਨੇ। ਇਹਦੇ ਵਿੱਚ ਮੁਸਲਮਾਨਾਂ ਦੀਆਂ ਮੂਰਤੀਆਂ ਨੇ, ਮੁਸਲਮਾਨ ਪੀਰ ਫਕੀਰ ਬਾਦਸ਼ਾਹਾਂ ਦੀਆਂ, ਜਿਹੜੀਆਂ ਕਿ ਅੱਕਾਸੀ ਕਰਦੀਆਂ ਨੇ ਕਿਸੇ ਦੌਰ ਦੀਆਂ। ਤੇ ਇਹਦੇ ਵਿੱਚ ਹਿੰਦੂ ਮਜ਼ਹਬ ਤੇ ਸਿੱਖ ਮਜ਼ਹਬ ਦੀਆਂ ਕਾਫੀ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਇਹਨਾਂ ਦੀਵਾਰਾਂ ਦੇ ਉੱਤੇ। ਜਿਵੇਂ ਕਿ ਪੁਰਾਣੇ ਦੌਰ ਦੇ ਵਿੱਚ ਨਕਸ਼ੋ ਨਿਗਾਰ ਕੀਤੇ ਜਾਂਦੇ ਸੀ, ਉਸੇ ਤਰ੍ਹਾਂ ਇਹਨਾਂ ਇਮਾਰਤਾਂ ਦੇ ਉੱਤੇ ਨਕਸ਼ੋ ਨਿਗਾਰ ਹਜੇ ਤੱਕ ਮੌਜੂਦ ਹੈਗੇ ਨੇ। ਮੈਂ ਤੁਹਾਨੂੰ ਅੰਦਰ ਵੀ ਵਿਖਾ ਦੇਣਾ। ਅੰਦਰ ਇੱਥੇ ਵੇਖੋ, ਨਿਮਕ, ਲੂਣ, ਜਿਹਨੂੰ ਖਾਕ ਮੁਸਲਮਾਨ ਬੋਲਦੇ ਨੇ, ਦਰਬਾਰਾਂ ਤੇ ਵੀ ਅਕਸਰ ਇਹ ਚੀਜ਼ਾਂ ਹੁੰਦੀਆਂ ਨੇ, ਇਹ ਇੱਥੇ ਹਜੇ ਤੱਕ ਮੌਜੂਦ ਨੇ। ਇਹ ਵੇਖੋ, ਇਹਨਾਂ ਇਹਨਾਂ ਨਿੱਕੇ ਨਿੱਕੇ ਜਿਹੜੇ ਹਨ ਨਾ ਰੋਸ਼ਨਦਾਨ, ਜਾਂ ਇਹਨੂੰ ਬੋਲਦੇ ਨੇ ਜਿੱਥੇ ਦੀਵਾ ਬਾਲਦੇ ਨੇ ਮੁਸਲਮਾਨ ਹਜੇ ਵੀ ਕਈ ਇੱਥੇ ਆ ਕੇ। ਆ ਵੇਖੋ, ਇਹਨਾਂ ਦੇ ਵਿੱਚ
ਮੁਸਲਮਾਨ ਮੰਨਤਾਂ ਮੰਨਦੇ ਨੇ ਤੇ ਇੱਥੇ ਨਿਮਕ ਆ ਕੇ ਰੱਖ ਜਾਂਦੇ ਨੇ ਤਾਂ ਕਿ ਉਹਨਾਂ ਦੀਆਂ ਮੰਨਤਾਂ ਪੂਰੀਆਂ ਹੋ ਜਾਵਣ।
ਇਹ ਜਿਹੜੀ ਟਾਇਲ ਇਸਤੇਮਾਲ ਕੀਤੀ ਹੈ ਨਾ, ਇਹ ਖਾਸ ਕਿਸਮ ਦਾ ਪੱਥਰ ਇਸਤੇਮਾਲ ਕੀਤਾ ਹੈ। ਵੇਖੋ ਜੀ, ਸੰਗੇ ਮਰਮਰ ਇਹਨੂੰ ਆਂਹਦੇ ਨੇ। ਇਹ ਜਿਹੜਾ ਪੱਥਰ ਇਸਤੇਮਾਲ ਕੀਤਾ, ਖਾਸ ਕਿਸਮ ਦਾ ਪੱਥਰ ਹੈ। ਇਹ ਬਣੀਆਂ ਬਣਾਈਆਂ ਉਸ ਟਾਈਮ ਚੁਕਾਠਾਂ ਮਿਲਦੀਆਂ ਸੀ। ਆ ਵੇਖੋ, ਇਹ ਉਹ ਚੁਕਾਠਾਂ ਨੇ ਜਿਹੜੀਆਂ ਲਾਈਆਂ ਗਈਆਂ ਨੇ। ਇਹ ਥੱਲੇ ਵੀ ਉਹੀ ਚੀਜ਼ ਸੰਗੇ ਮਰਮਰ ਇਸਤੇਮਾਲ ਹੋਇਆ ਹੈ, ਜਿਹੜਾ ਕਿ ਹੁਣ ਬਿਲਕੁਲ ਆਸਤਾ ਆਸਤਾ ਇਹ ਬਰਬਾਦ ਹੋ ਰਿਹਾ, ਬਰਬਾਦੀ ਵਾਲੇ ਪਾਸੇ ਨੂੰ ਜਾ ਰਿਹਾ। ਅਗਰ ਗੌਰਮੈਂਟ ਇਹਦੇ ਉੱਤੇ ਧਿਆਨ ਨਹੀਂ ਦੇਵੇਗੀ, ਸਾਫ਼ ਜ਼ਾਹਿਰ ਹੈ ਪੰਜਾਬੀਆਂ ਦਾ, ਪੰਜਾਬੀ ਸਕਾਫਤ ਹੈ ਤੇ ਇਹਨੂੰ ਅਗਰ ਨਹੀਂ ਸੰਭਾਲਾਂਗੇ, ਇਹ ਸਾਡਾ ਵਿਰਸਾ ਹੈ, ਅਗਰ ਨਹੀਂ ਸੰਭਾਲਾਂਗੇ ਤੇ ਸਾਫ਼ ਜ਼ਾਹਿਰ ਹੈ ਆਸਤਾ ਆਸਤਾ ਖਤਮ ਹੋ ਜਾਏਗਾ ਨਾ। ਅਗਰ ਇਹਨੂੰ ਸੰਭਾਲ ਕੇ ਰੱਖਾਂਗੇ ਤੇ ਬਾਹਰੋਂ ਆਉਣ ਵਾਲੇ ਸਿੱਖ ਯਾਤਰੀ ਜਾਂ ਹਿੰਦੂ ਭਾਈ ਜਿਹੜੇ, ਜਿਨ੍ਹਾਂ ਦਾ ਇਹ ਗੁਰਦੁਆਰਾ ਹੈ, ਜਿਨ੍ਹਾਂ ਦੇ ਬਜ਼ੁਰਗਾਂ ਦਾ, ਇਹ ਅਸੀਂ ਸੰਭਾਲਣਾ ਹੈ, ਅਸੀਂ ਸੰਭਾਲ ਕੇ ਰੱਖਾਂਗੇ ਤੇ ਉਹ ਆ ਕੇ ਵੇਖਣਗੇ ਤੇ ਖੁਸ਼ ਹੋਵਣਗੇ। ਇਹ ਆਸਤਾ ਆਸਤਾ ਸਾਡਾ
ਕਲਚਰ ਪ੍ਰਮੋਟ ਹੋਏਗਾ, ਇਹ ਸਕਾਫਤ ਪ੍ਰਮੋਟ ਹੋਏਗੀ, ਉਹਦੇ ਨਾਲ ਕਾਫੀ ਆਮਦੋ ਰਫਤ ਹੋਏਗੀ। ਜਿਹੜੇ ਬਾਹਰੋਂ ਆਉਂਦੇ ਨੇ ਵਿਜ਼ਟਰ ਹਜ਼ਰਾਤ, ਜਿਹੜੇ ਸੈਰ ਤਫਰੀਹ ਕਰਨ ਆਉਂਦੇ ਨੇ ਪਾਕਿਸਤਾਨ, ਉਹਨਾਂ ਨੂੰ ਇੱਕ ਨਵੀਂ ਹੀ ਸੈਰਗਾਹ ਮਿਲੇਗੀ ਇੱਥੇ ਇਸ ਪਿੰਡ ਦੇ ਵਿੱਚ। ਇਸ ਪਿੰਡ ਦਾ ਨਾਮ ਜਿਹੜਾ ਹੈ ਉਹ ਭੂਮਣ ਸ਼ਾਹ ਹੈ। ਜਿਹੜੇ ਬੰਦਿਆਂ ਨੂੰ ਨਹੀਂ ਪਤਾ, ਉਹਨਾਂ ਨੂੰ ਮੈਂ ਦੱਸ ਰਿਹਾ। ਜ਼ਿਆਦਾਤਰ ਬੰਦੇ ਉਹ ਨੇ ਜਿਨ੍ਹਾਂ ਨੂੰ ਇਸ ਚੀਜ਼ ਦੇ ਬਾਰੇ 'ਚ ਇਲਮ ਹੈ। ਮੈਂ ਸਿਰਫ ਜਿਹੜੇ ਮੇਰੇ ਨਵੇਂ ਸਬਸਕ੍ਰਾਈਬਰ ਨੇ ਜਾਂ ਨਵੇਂ ਬੰਦੇ ਜਿਹੜੀ ਮੇਰੀ ਅੱਜ ਵੀਡੀਓ ਵੇਖਦੇ ਪਏ ਨੇ, ਮੈਂ ਉਹਨਾਂ ਵਾਸਤੇ ਇਹ ਖਾਸ ਤੌਰ ਤੇ ਗੱਲ ਕਹਿ ਰਿਹਾ।
ਪੁਰਾਣੇ ਬਾਬਿਆਂ ਨੇ ਮੈਨੂੰ ਦੱਸਿਆ ਵੀ ਬਾਬਾ ਭੂਮਣ ਸ਼ਾਹ ਦੇ ਇਸ ਡੇਰੇ ਦੇ ਉੱਤੇ ਹਰ ਕਿਸਮ ਦੀ ਫੋਟੋ ਮੌਜੂਦ ਸੀ। ਆਂਦੇ ਸੀ ਵੀ ਕੋਈ ਬੰਦਾ ਆਂਦਾ ਸੀ ਵੀ ਫਲਾਣੀ ਫੋਟੋ ਨਹੀਂ, ਤੇ ਉਹਨੂੰ ਇਨਾਮ ਦਿੱਤਾ ਜਾਂਦਾ ਸੀ। ਤੇ ਆਂਦੇ ਨੇ ਵੀ ਬਜ਼ੁਰਗ ਸ਼ਰਤਾਂ ਲਾਉਂਦੇ ਸੀ ਵੀ ਇਸ ਡੇਰੇ ਦੇ ਉੱਤੇ ਹਰ ਕਿਸਮ ਦੀ ਫੋਟੋ, ਪੀਰ ਫਕੀਰ, ਹਰ ਚੀਜ਼ ਦੀ ਫੋਟੋ ਮੌਜੂਦ ਹੈ।
ਇਹ ਸਾਹਮਣੇ ਇੱਕ ਇਮਾਰਤ ਦੇ ਉੱਤੇ ਸੀੜੀਆਂ ਜਾਂਦੀਆਂ ਸੀ, ਸੀੜੀਆਂ ਵੀ ਵਾਹਵਾ ਸਾਰੀਆਂ ਟੁੱਟ ਗਈਆਂ ਨੇ ਤੇ ਅਗਾਂਹ ਉਹਦੀ ਛੱਤ ਵੀ ਡਿੱਗ ਪਈ ਹੈ। ਹੁਣ ਮੈਂ ਇਸ ਸਾਈਡ ਤੇ ਆ ਗਿਆ, ਇਹਦੇ ਵੀ ਇਸ ਸਾਈਡ ਤੇ ਵੀ ਆ ਵੇਖੋ ਨਾ, ਵਾਹਵਾ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਉੱਤੇ, ਮੂਰਤੀਆਂ ਵਾਹਵਾ ਸਾਰੀਆਂ ਬਣੀਆਂ ਹੋਈਆਂ ਨੇ, ਆ ਵੇਖੋ। ਠੀਕ ਹੈ ਜੀ। ਹੁਣ ਤੇ ਆਸਤਾ ਆਸਤਾ ਇਹ ਬਿਲਕੁਲ, ਹੁਣ ਮੈਂ ਪਿਛਲੇ ਸਾਲ ਆਇਆ ਸੀ ਉਦੋਂ ਕੁਝ ਚੀਜ਼ਾਂ ਵਾਹਵਾ ਸਾਰੀਆਂ ਵਾਜ਼ੇ ਨਜ਼ਰ ਆ ਰਹੀਆਂ ਆਈਆਂ। ਹੁਣ ਇਸ ਵਾਰੀ ਆਇਆ ਤੇ ਇਸ ਵਾਰੀ ਬਿਲਕੁਲ ਵਾਹਵਾ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਹੋਈਆਂ ਪਈਆਂ ਨੇ, ਆਸਤਾ ਆਸਤਾ ਇਹ ਬਰਬਾਦ ਹੋ ਰਹੀਆਂ ਨੇ। ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਕਰਨਾ, ਜਿਹੜੇ ਜ਼ਿਆਦਾਤਰ ਲੋਕਾਂ ਨੇ ਵੀਡੀਓ ਬਣਾਈ ਹੈ ਉਹਨਾਂ ਨੇ ਇਹ ਨਹੀਂ ਚੀਜ਼ ਦੱਸੀ। ਇਹ ਦੋ ਗਾਰਡਰ ਤੁਹਾਨੂੰ ਨਜ਼ਰ ਆ ਰਹੇ ਨੇ ਨਾ, ਇਹਨਾਂ ਗਾਰਡਰਾਂ ਦੇ ਉੱਤੇ ਇੱਕ ਰਾਹਦਾਰੀ ਹੈ, ਉੱਥੋਂ ਹੀ ਜਾਂਦੇ ਆ ਇਸ ਪਾਸੇ ਉੱਤੇ ਇਹਦੀ ਛੱਤ ਦੇ ਉੱਤੇ। ਇਹ ਇੱਥੋਂ ਦਿਆਂ ਨੇ ਜਾਂ ਗੌਰਮੈਂਟ ਦੇ ਬੰਦਿਆਂ ਨੇ ਇਹ ਡੇਗ ਦਿੱਤੀ। ਇਹ ਡੇਗੀ ਇਸ ਗੱਲੋਂ ਕਿਉਂਕਿ ਬੰਦੇ ਚੜ੍ਹ ਕੇ ਪਰਲੇ ਪਾਸੇ ਜਾਂਦੇ ਆ ਤੇ ਉੱਥੋਂ ਉੱਤੋਂ ਲਾਹੁਣ ਦੀ ਕੋਸ਼ਿਸ਼ ਕਰਦੇ ਆ ਵੀ ਉਹ ਉੱਥੇ ਉੱਤੇ ਕਰਕੇ ਆਂਦੇ ਆ ਵੀ ਸੋਨਾ ਹੈ, ਸੋਨਾ ਲਾਹਣਾ ਹੈ। ਕਈਆਂ ਨੇ ਲਾਹੁਣ ਦੀ ਕੋਸ਼ਿਸ਼ ਕੀਤੀ ਹੈ ਤੇ ਅੰਨ੍ਹੇ ਹੋ ਜਾਂਦੇ ਆ। ਇਹ ਹੋਰ ਵੀ ਸਾਨੂੰ ਇੱਥੋਂ ਦੇ ਬਜ਼ੁਰਗਾਂ ਨੇ ਗੱਲਾਂ ਕੀਤੀਆਂ ਨੇ ਵੀ ਜਿਹੜਾ ਬੰਦਾ ਇੱਥੇ ਆ ਕੇ ਲੁੱਟਣ ਦੀ ਕੋਸ਼ਿਸ਼ ਕਰਦਾ ਜਾਂ ਲਾਹੁਣ ਦੀ ਕੋਸ਼ਿਸ਼ ਕਰਦਾ, ਉਹ ਅੰਨ੍ਹਾ ਹੋ ਜਾਂਦਾ। ਇਸ ਪਾਸੇ ਵੀ ਮੂਰਤੀਆਂ ਹਨ, ਇਹ ਵੇਖੋ, ਇਹ ਉੱਤੇ ਉੱਤੇ ਹਨ, ਕਿਉਂਕਿ ਮੀਂਹ, ਹਨੇਰੀ, ਬਾਰਿਸ਼ਾਂ, ਤੂਫਾਨਾਂ ਨਾਲ ਇਹ ਬਿਲਕੁਲ ਗੰਦੇ ਹੋ ਗਏ ਨੇ। ਜਿਹੜੇ ਉੱਤੇ ਨਕਸ਼ੋ ਨਿਗਾਰ ਬਣਾਏ ਹੋਇਆ ਹੈ ਨਾ, ਉਹ ਖਤਮ ਹੁੰਦੇ ਜਾ ਰਹੇ ਨੇ ਆਸਤਾ ਆਸਤਾ। ਇਹਦੇ ਵਿੱਚ ਹੀ ਆ ਵੇਖੋ, ਪਿੱਪਲ ਦਾ ਇੱਕ ਦਰਖਤ ਹੈ, ਉਹ ਫੁੱਟਿਆ ਖਲੋਤਾ ਹੈ। ਇਹਨੂੰ ਕਿਸੇ ਨੇ ਸਾਫ਼ ਸੂਫ ਨਹੀਂ ਕੀਤਾ, ਰੈਨੋਵੇਸ਼ਨ ਦੌਰਾਨ ਇਹ ਖਤਮ ਨਹੀਂ ਕੀਤਾ। ਅਗਰ ਖਤਮ ਕੀਤਾ ਹੁੰਦਾ ਤੇ ਬਿਲਕੁਲ ਸਾਫ਼ ਹੋ ਜਾਵੇ। ਇਹ ਵਾਹਵਾ ਸਾਲਾਂ ਤੋਂ ਐਵੇਂ ਫੁੱਟਿਆ ਹੋਇਆ ਹੈ, ਉਹ ਉੱਤੋਂ ਟਾਹਣੀਆਂ ਵੱਢ ਵੁੱਢ ਦਿੰਦੇ ਨੇ, ਦੁਬਾਰਾ ਮੁੜ ਫੁੱਟ ਜਾਂਦਾ। ਇਹ ਵੇਖੋ ਇਹਦੇ ਵਿੱਚ।
ਬਾਬੇ ਭੂਮਣ ਸ਼ਾਹ ਦੇ ਡੇਰੇ ਦੇ ਸਾਹਮਣੇ ਨਾ ਜਿਹੜੀ ਬਿਲਡਿੰਗ ਏ, ਇਹ ਬਿਲਡਿੰਗ ਮੇਨ ਬਿਲਡਿੰਗ gurdawara, ਇਹਦੇ ਸਾਹਮਣੇ ਵੇਖੋਗੇ ਕਿ ਪਰਲੇ ਪਾਸੇ ਵੱਡੀ ਤਿੰਨ ਮੰਜ਼ਲਾ ਇਮਾਰਤ ਏ। ਉੱਥੇ ਹੁਣ ਇਸ ਟਾਈਮ ਰਿਹਾਇਸ਼ ਏ, ਇਹਦੇ ਅੰਦਰ ਰਿਹਾਇਸ਼ ਏ ਤੇ ਇਸ ਗੱਲੋਂ ਅੰਦਰ ਨਹੀਂ ਜਾਵਣ ਦਿੰਦੇ, ਨਹੀਂ ਤੇ ਅੰਦਰ ਦੀ ਤੁਹਾਨੂੰ ਫੁਟੇਜ ਵਿਖਾਉਂਦਾ। ਉਹ ਵੀ ਬਹੁਤ ਆਲੀਸ਼ਾਨ ਬਿਲਡਿੰਗ ਏ। ਇਹਦੇ ਮਗਰਲੇ ਪਾਸੇ ਵੀ ਇਹ ਸਾਹਮਣੇ ਤੁਹਾਨੂੰ ਦਿਸ ਰਹੀ ਏ, ਕਿਉਂਕਿ ਅੱਗੇ ਫਿਰ ਇਹ ਇਮਾਰਤ ਆ ਜਾਂਦੀ ਏ, ਇਸ ਗੱਲੋਂ ਫਿਰ ਉਹ ਇਮਾਰਤ ਨਹੀਂ ਦਿਸਦੀ, ਤੇ ਜਾਂ ਫਿਰ ਉਸ ਇਮਾਰਤ ਨੂੰ ਵੇਖਣ ਵਾਸਤੇ ਉਸ ਇਮਾਰਤ ਨੂੰ ਵੇਖਣ ਵਾਸਤੇ ਆਪਾਂ ਨੂੰ ਐਨ ਦੇ ਇਸ ਚੁਬਾਰੇ ਦੇ ਉੱਤੇ ਚੜ੍ਹਨਾ ਪਏਗਾ। ਉੱਥੋਂ ਫਿਰ ਇਹ ਇਮਾਰਤ ਆਪਾਂ ਨੂੰ ਸਾਫ਼ ਵਾਜ਼ੇ ਤੌਰ ਤੇ ਦਿਸਦੀ ਏ। ਇਹ ਇੱਕ ਵੱਡੀ ਸਾਰੀ ਇਮਾਰਤ ਹੈ, ਇਹਨੂੰ ਸ਼ਾਇਦ ਲੰਗਰ ਖਾਨਾ ਜਾਂ ਹਾਲ ਬੋਲਦੇ ਆ। ਜਿਹੜੇ ਉੱਤੋਂ ਆਉਂਦੇ ਆ ਰਹਿਣ ਵਾਸਤੇ ਦੂਰ ਦਰਾਜ਼ ਦੇ ਇਲਾਕਿਆਂ ਦੇ ਵਿੱਚੋਂ, ਬਾਬਾ ਭੂਮਣ ਸ਼ਾਹ ਇੱਥੇ ਮੱਥਾ ਟੇਕਣ ਆਉਂਦੇ ਹੈ ਬੰਦੇ, ਉਹ ਇੱਥੇ ਆ ਕੇ ਰਹਿੰਦੇ ਹੈ, ਰਾਤ ਗੁਜ਼ਾਰਦੇ ਹੈ ਜਾਂ ਇੱਥੇ ਲੰਗਰ ਪਾਣੀ ਦਾ ਇੰਤਜ਼ਾਮ ਕਰਦੇ ਆ, ਉਹ ਇਸੇ ਹਾਲ ਦੇ ਵਿੱਚ ਹੀ ਰਹਿੰਦੇ ਆ। ਇੱਥੇ ਹੁਣ ਜਿਹੜੇ ਹਨ ਨਾ ਆਂਢ ਗੁਆਂਢ ਜਿਹੜੀਆਂ ਕਲੋਨੀਆਂ ਹਨ, ਉਹ ਕਲੋਨੀਆਂ ਦੇ ਵਿੱਚੋਂ ਮੁੰਡੇ ਜਵਾਕ ਨਿੱਕੇ ਜਿਹੜੇ ਛੋਹਰ ਹਨ, ਬਾਲ ਜਿਹੜੇ ਹਨ, ਜਾਂ ਇੱਥੇ ਸਕੂਲ ਜਿਹੜੇ ਦੋ ਤਿੰਨ ਹਨ, ਇੱਥੋਂ ਦੀ ਬਾਲ ਜਿਹੜੇ ਨੇ ਉਹ ਇੱਥੇ ਆ ਕੇ ਕ੍ਰਿਕਟ ਗੇਂਦ ਬੱਲਾ ਖੇਡਦੇ ਨੇ, ਕੋਈ ਫੁੱਟਬਾਲ ਖੇਡਦੇ ਨੇ। ਇਹ ਉਹਨਾਂ ਨੇ ਇਹ ਸਾਰੀ ਬਰਬਾਦੀ ਉਹਨਾਂ ਨੇ ਕੀਤੀ ਹੈ ਬਾਲਾਂ ਨੇ। ਲੀਕੇ ਵੱਜੇ ਖਲੋਤੇ ਨੇ ਅੰਦਰ, ਜਾਂ ਅੰਦਰ ਵੇਖੋ ਹਾਲਾਤ ਬਿਲਕੁਲ ਖਰਾਬ ਹਨ। ਇਹ ਪਤਾ ਨਹੀਂ ਪਾਣੀ ਕਿਦੋਂ ਆ ਗਿਆ, ਸ਼ਾਇਦ ਬਾਰਿਸ਼ ਬੁਰਿਸ਼ ਦੀ ਵਜ੍ਹਾ ਤੋਂ ਸ਼ਾਇਦ ਪਾਣੀ ਅੰਦਰ ਖਲੋ ਗਿਆ। ਇਹ ਵੇਖੋ, ਇਹ ਇੱਕ ਚੀਜ਼ ਪਤਾ ਨਹੀਂ ਇਹਨੂੰ ਕੀ ਆਂਦੇ ਨੇ, ਇਹ ਡਿੱਗੀ ਪਈ ਏ। ਠੀਕ ਹੈ ਜੀ। ਇਹ ਵੇਖੋ, ਵਾਹ ਵਾਹ ਵੱਡਾ ਸਾਰਾ ਹਾਲ ਹੈ, ਗਾਰਡਰ ਕਿੱਡੇ ਕਿੱਡੇ ਵੱਡੇ ਗਾਰਡਰ ਹਨ, ਉੱਤੇ ਟਾਇਲ ਪਾਈ ਹੋਈ ਏ, ਟੀਅਰ ਪਾਏ ਹੋਏ ਨੇ। ਇਹ ਹਾਲ ਏ, ਚਬੂਤਰਾ ਬਣਿਆ, ਇੱਥੇ ਸ਼ਾਇਦ ਬਹਿ ਕੇ ਤਕਰੀਰ ਕਰਦੇ ਹੋਣਗੇ ਹਾਲ ਦੇ ਵਿੱਚ। ਇਸ ਉੱਤੇ ਵੀ ਇੱਕ ਬਿਲਡਿੰਗ ਏ, ਉੱਤੇ ਦੂਸਰੀ ਮੰਜ਼ਲ ਇਮਾਰਤ ਏ, ਉੱਤੇ ਇੱਥੋਂ ਥੱਲੋਂ ਸੀੜੀਆਂ ਜਾਂਦੀਆਂ ਨੇ ਉਤਾਂ ਉਤਾਂ ਫੇਰ ਸੀੜੀਆਂ ਨੇ, ਤੀਸਰੀ ਇਮਾਰਤ ਵੀ ਹੈ ਉੱਤੇ, ਤੀਸਰੀ ਬਿਲਡਿੰਗ ਵੀ ਇਹਦੇ ਉੱਤੇ ਹੀ ਹੈ। ਇਹ ਤੁਹਾਨੂੰ ਮੈਂ ਇੱਥੇ ਪੜ੍ਹਾਉਣਾ ਇਹਦੇ ਉੱਤੇ ਕੀ ਲਿਖਿਆ ਹੋਇਆ ਹੈ। ਸ਼ਰੀਮਾਨ ਬਾਬਾ ਚਤਰਦਾਸ ਜੀ ਨੇ ਉੱਨੀ ਸੌ ਉਨਤਾਲੀ ਮੇਂ ਤਮੀਰ ਕਰਵਾਇਆ, ਯਾਨੀ ਕਿ ਪਾਕਿਸਤਾਨ ਬਣਨ ਤੋਂ ਪਹਿਲੇ ਅੱਠ ਸਾਲ। ਠੀਕ ਹੈ ਜੀ, ਅੱਠ ਸਾਲ ਪਹਿਲੇ ਇਹ ਤਮੀਰ ਹੋਇਆ। ਉਸ ਤੋਂ ਬਾਅਦ ਫਿਰ ਇਹ ਪਾਕਿਸਤਾਨ ਬਣ ਗਿਆ, ਵੰਡ ਪੈ ਗਈ ਤੇ ਉਦੋਂ ਫਿਰ ਇੱਥੋਂ ਫਿਰ ਉੱਠ ਕੇ ਉਹਨਾਂ ਨੂੰ ਜਾਣਾ ਪਿਆ। ਇਹ ਕੋਈ ਚੀਜ਼ ਡਿੱਗੀ ਪਈ, ਇਹਨੂੰ ਪਤਾ ਨਹੀਂ ਕੀ ਬੋਲਦੇ ਨੇ, ਇਸ ਗੱਲ ਦਾ ਮੈਨੂੰ ਨਹੀਂ ਪਤਾ। ਇਹ ਇੱਥੋਂ ਹੀ ਸ਼ਾਇਦ ਮੇਰੇ ਖਿਆਲ ਹੈ ਤੋੜਿਆ ਗਿਆ। ਇਹ ਵੇਖੋ ਨਾ, ਇਹ ਟੁੱਟਿਆ ਹੋਇਆ, ਇਹ ਕਿਸੇ ਨੇ ਤੋੜਿਆ ਹੈ, ਤੋੜ ਦਿੱਤਾ ਹੈ। ਇਹ ਪਰ ਅੰਦਰ ਵੀ ਕੋਈ ਇੱਕ ਮਕਾਨ ਹੈ ਅੰਦਰ, ਪਾਰਟੀਸ਼ਨ ਇਹਦਾ ਹਿੱਸਾ ਹੀ ਬਿਲਡਿੰਗ ਦਾ। ਅੰਦਰ ਬਿਲਕੁਲ ਹਨੇਰਾ ਹੈ, ਉੱਥੇ ਤੇ ਸ਼ਾਇਦ ਨਜ਼ਰ ਕੋਈ ਨਹੀਂ ਆਣੀ। ਇਹ ਵੇਖੋ, ਠੀਕ ਹੈ ਜੀ, ਅੰਦਰ ਵਾਹਵਾ ਸਾਰੇ ਹਨ ਮਕਾਨ, ਅਲੱਗ ਅਲੱਗ ਕਮਰੇ ਹਨ। ਇੱਕ ਇਹ ਵੀ ਕਮਰਾ ਹੈ, ਇਹ ਵੇਖੋ ਜੀ, ਵੱਖਰੇ ਵੱਖਰੇ ਕਮਰੇ ਹਨ ਬਣਾਏ ਹੋਏ, ਅਪਾਰਟਮੈਂਟ ਜਿਵੇਂ ਹੁੰਦੇ ਹਨ ਉਵੇਂ ਅਲੱਗ ਅਲੱਗ ਕਮਰੇ ਨੇ। ਉੱਤੋਂ ਇੱਕ ਨਜ਼ਰ ਮੈਂ ਤੁਹਾਨੂੰ ਵਿਖਾ ਲਿਆਉਣਾ, ਉੱਤੇ ਵੀ ਵਾਹਵਾ ਸਾਰੀਆਂ ਚੀਜ਼ਾਂ ਹਨ ਜਿਹੜੀਆਂ ਕਿ ਵੇਖਣ ਵਾਲੀਆਂ ਹਨ। ਮੈਂ ਤੁਹਾਨੂੰ ਇੱਕ ਨਜ਼ਰ ਉੱਤੇ ਵੀ ਲੈ ਚੱਲਣਾ। ਇਹ ਕਮਰੇ ਤੁਸੀਂ ਪਹਿਲੇ ਵੇਖ ਲਵੋ, ਫਿਰ ਉਸ ਤੋਂ ਬਾਅਦ ਆਪਾਂ ਉੱਤੇ ਚੱਲਾਂਗੇ, ਉੱਤੇ ਵੀ ਮੈਂ ਤੁਹਾਨੂੰ ਵਿਖਾਣਾ। ਇਹ ਵੇਖੋ ਜੀ, ਇੱਕ ਇਹ ਕਮਰਾ ਹੈ ਇਹ, ਠੀਕ ਹੈ ਜੀ। ਇਹਦੇ ਵਿੱਚ ਬਾਲਿਆਂ ਦਾ ਇਸਤੇਮਾਲ ਕੀਤਾ ਹੈ ਤੇ ਟਾਈਲਾਂ ਦਾ ਇਸਤੇਮਾਲ ਕੀਤਾ ਹੈ। ਉਹ ਸੀੜੀਆਂ ਇੱਥੋਂ, ਇਹ ਵੇਖੋ, ਸੀੜੀਆਂ ਇੱਥੋਂ ਜਾਵਣਗੀਆਂ ਬਾਹਰਲੇ ਪਾਸੋਂ। ਆ ਜਾਓ ਜੀ, ਇਹ ਸੀੜੀਆਂ ਜਾਂਦੀਆਂ ਪਈਆਂ ਨੇ। ਇਹ ਆਪਾਂ ਸੀੜੀਆਂ ਚੜ੍ਹ ਕੇ ਉੱਤੇ ਚੱਲਨੇ ਆ, ਉੱਤੋਂ ਵੀ ਮੈਂ ਤੁਹਾਨੂੰ ਵਿਖਾਣਾ। ਅੱਗੇ ਵੈਸੇ ਮੈਂ ਪਹਿਲੇ ਵੀ ਵੀਡੀਓ ਬਣਾਈਆਂ ਹਨ, ਉਹਨਾਂ ਵੀਡੀਓ ਦੇ ਵਿੱਚ ਵੀ ਮੈਂ ਕਾਫੀ ਐਕਸਪਲੋਰ ਕੀਤਾ ਹੈ ਇਸ ਡੇਰੇ ਨੂੰ। ਦੁਬਾਰਾ ਫੇਰ ਮੈਂ ਵਿਖਾਉਣ ਦੀ ਕੋਸ਼ਿਸ਼ ਕਰਨਾ, ਕਿਉਂਕਿ ਹਰ ਦਫਾ ਇੱਕੋ ਤਰ੍ਹਾਂ ਦੀ ਵੀਡੀਓ ਨਹੀਂ ਬਣ ਸਕਦੀ ਹੁੰਦੀ। ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਬੜੀ ਦੇਰ ਬਾਅਦ ਸਮਝ ਆਉਂਦੀ ਏ। ਕਿ ਇਹ ਵੇਖੋ ਜੀ, ਇੱਥੋਂ ਵੇਖ ਸਕਦੇ ਹਾਂ ਆਪਾਂ, ਇਹ ਨਾਲ ਪਰਾਂ ਸਕੂਲ ਏ, ਇੱਥੇ ਬਾਲ ਪੜ੍ਹਦੇ ਨੇ। ਨਾਲ ਪਿੰਡ ਏ, ਪਿੰਡ ਵੀ ਇੱਥੋਂ ਆਪਾਂ ਨੂੰ ਵਿੱਚੋਂ ਨਜ਼ਰ ਆ ਸਕਦਾ ਹੈ ਇਸ ਡੇਰੇ ਦੇ। ਇਹ ਵੇਖੋ ਜੀ, ਚਬੂਤਰਾ ਬਣਿਆ ਹੋਇਆ ਹੈ, ਇੱਥੇ ਬਹਿ ਕੇ ਤਕਰੀਰਾਂ ਜਾਂ ਪਾਠ ਹੁੰਦੇ ਹੈ ਜਾਂ ਇਬਾਦਤ ਹੁੰਦੀ ਆਈ। ਉੱਥੇ ਆਪਾਂ ਉੱਤੇ ਚੜ੍ਹ ਆਏ ਹਾਂ। ਇੱਥੋਂ ਹੀ ਸੀੜੀਆਂ ਅਗਾਂਹ ਜਾਂਦੀਆਂ ਨੇ। ਇਹ ਵੇਖੋ ਜੀ, ਇਹ ਇਹ ਸੀੜੀਆਂ ਉਤਾਂ ਗਈਆਂ। ਪਹਿਲੇ ਆਪਾਂ ਇੱਥੇ ਚੱਲਦੇ ਹਾਂ ਇੱਥੋਂ ਇਹ ਸਾਈਡ ਤੇ। ਇਹ ਇੱਕ ਕਮਰਾ ਬਣਿਆ ਹੋਇਆ ਜੀ ਇੱਥੇ। ਇੱਥੇ ਪਹਿਲੇ ਸ਼ਾਇਦ ਇੱਥੇ ਵੀ ਨਿੱਕਾ ਜਿਹਾ ਕੋਈ ਹਾ ਦਰਵਾਜ਼ਾ ਲੱਗਿਆ ਹੋਇਆ, ਖਤਮ ਕੀਤਾ, ਬੰਦ ਕਰ ਦਿੱਤਾ ਇਹਨੇ। ਉੱਤੇ ਵੀ ਆਪਾਂ ਚੱਲਾਂਗੇ। ਇਹ ਵੇਖੋ ਜੀ, ਆ ਜਾਓ ਜੀ, ਅਗਾਂਹ ਵੀ ਮੈਂ ਤੁਹਾਨੂੰ ਲੈ ਚੱਲਣਾ, ਅਗਾਂਹ ਦੀ ਸੂਰਤ ਹਾਲ ਵੀ ਮੈਂ ਤੁਹਾਨੂੰ ਵਿਖਾਣਾ। ਆ ਨਾਲ ਇਸ ਪਾਸੇ ਵੀ ਸਕੂਲ ਹੈ, ਉਸ ਪਾਸੇ ਆਂਢ ਗੁਆਂਢ ਦੋ ਤਿੰਨ ਸਕੂਲ ਹਨ। ਇਹ ਵੇਖੋ ਜੀ, ਇਹ ਪਰਲੇ ਪਾਸੇ ਵੀ ਇਮਾਰਤ ਆ, ਵੇਖੋ ਜੀ, ਇਹ ਤੁਹਾਨੂੰ ਨਜ਼ਰ ਆ ਰਹੀ ਨੇ। ਇਸੇ ਤਰ੍ਹਾਂ ਹੀ ਇਹ ਪਰਲੇ ਪਾਸੇ, ਉਹ ਉਸ ਪਾਸੇ ਵੀ ਬਿਲਡਿੰਗ ਹੈ ਦੋ ਤਿੰਨ ਮੰਜ਼ਲਾ। ਇਹ ਰਾਹਦਾਰੀ ਇੱਥੇ ਛੱਡੀ ਹੋਈ ਹੈ ਪਰਲੇ ਪਾਸੇ ਜਾਣ ਵਾਸਤੇ। ਉਹ ਸ਼ਾਇਦ ਮੇਰੇ ਖਿਆਲ ਹੈ ਇਹਦੀ ਬੇਅਦਬੀ ਹੁੰਦੀ ਹੈ, ਬੰਦੇ ਇੱਥੋਂ ਚੜ੍ਹ ਕੇ ਪਰਲੇ ਪਾਸੇ ਜਾਂਦੇ ਆ, ਇਸ ਵਾਸਤੇ ਉਹਨਾਂ ਨੇ ਇਹ ਰਾਹਦਾਰੀ ਬੰਦ ਕਰ ਦਿੱਤੀ ਹੈ ਜੀ।
ਹਵਾ ਬਹੁਤ ਤੇਜ਼ ਚੱਲ ਰਹੀ ਹੈ ਜੀ। ਇਹ ਭੂਮਣ ਸ਼ਾਹ ਡੇਰੇ ਦੇ ਉੱਤੇ ਮੈਂ ਆ ਗਿਆ ਤੇ ਇੱਥੋਂ ਹੀ ਆਪਾਂ ਪਿੰਡ ਵੇਖ ਰਹੇ ਹਾਂ। ਪੂਰਾ ਪਿੰਡ ਇੱਥੋਂ ਆਪਾਂ ਨੂੰ ਨਜ਼ਰ ਆਏਗਾ।
ਇਸ ਟਾਈਮ ਮੈਂ ਤੀਸਰੀ ਮੰਜ਼ਿਲ ਦੇ ਉੱਤੇ ਖਲੋਤਾ ਹੋਇਆ। ਥੱਲੇ ਮੈਂ ਆ ਗਿਆ।
ਇੱਕ ਨਾ ਇੱਥੇ ਥੜਾ ਵੀ ਆਇਆ ਹੈ, ਥੜਾ ਸ਼ਾਇਦ ਇੱਥੇ ਚੜ੍ਹ ਕੇ ਉਦੋਂ ਕੋਈ ਬਿਆਨ ਜਾਂ ਕੋਈ ਤਕਰੀਰ ਹੁੰਦੀ ਹੋਵੇਗੀ ਉੱਥੇ। ਇਸ ਥੜੇ ਦੇ ਉੱਤੇ ਮੈਂ ਆ ਗਿਆ। ਮੈਂ ਇਹ ਗੱਲ ਕਰਾਂਗਾ, ਜਿਹੜੇ ਬੰਦੇ ਮੇਰੀ ਵੀਡੀਓ ਇੰਡੀਆ ਦੇ ਵਿੱਚ ਮੇਰੇ ਪੰਜਾਬੀ ਭਰਾ ਜਾਂ ਹਿੰਦੂ ਭਾਈ ਜਾਂ ਸਿੱਖ ਭਾਈ ਵੇਖਦੇ ਪਏ ਨੇ, ਇੱਕ ਮੈਂ ਇਹ ਪੈਗਾਮ ਦੇਵਾਂਗਾ, ਅਗਰ ਤੁਸੀਂ ਇਹ ਡੇਰਾ ਚਾਲੂ ਕਰਨਾ ਹੈ ਨਾ, ਤੇ ਉਹਦੇ ਵਾਸਤੇ ਫਿਰ ਤੁਹਾਨੂੰ ਖਾਸ ਤੌਰ ਤੇ ਇਸ ਤਰ੍ਹਾਂ ਦੇ ਬੰਦੇ ਲੱਭਣੇ ਪੈਣਗੇ ਜਿਹੜੇ ਜਿਹੜੇ ਮੁਖਲਸ ਨੇ। ਮੈਂ ਇਹ ਚਾਹੁੰਦਾ ਸੀ ਕਿ ਕੁਝ ਜਿਹੜੇ ਮੇਰੇ ਦੋਸਤ ਇੰਡੀਆ ਦੇ ਵਿੱਚ ਹਨ ਨਾ ਬੈਠੇ, ਉਹ ਸਾਡੇ ਨਾਲ ਰਾਬਤਾ ਕਰਨ, ਤਾਵਨ ਕਰਨ ਤੇ ਆਪਾਂ ਇਹ ਡੇਰਾ ਚਾਲੂ ਕਰਵਾ ਸਕਦੇ ਆਂ, ਕਿਉਂਕਿ ਇਹ ਪੰਜਾਬੀਆਂ ਦੀ ਸਕਾਫਤ ਹੈ, ਕਲਚਰ ਹੈ ਤੇ ਇਹਨੂੰ ਅਸਾਂ ਹੀ ਸੰਭਾਲ ਕੇ ਰੱਖਣਾ ਹੈ। ਅਗਰ ਅਸੀਂ ਕੁਝ ਨਹੀਂ ਕਰਾਂਗੇ ਤਾਂ ਸਾਫ਼ ਜ਼ਾਹਿਰ ਇਹ ਆਸਤਾ ਆਸਤਾ ਡਿੱਗੇਗਾ, ਢਵੇਗਾ। ਮੈਂ ਕਿਉਂਕਿ ਇਹ ਮੇਰੇ ਸਸੁਰਾਲ ਦਾ ਪਿੰਡ, ਇਸ ਵਾਸਤੇ ਮੈਂ ਅਕਸਰ ਮਹੀਨੇ ਮਹੀਨੇ ਦੇ ਚੱਕਰ ਤੇ ਆਉਂਦਾ ਰਹਿਣਾ ਤੇ ਕਦੀ ਟਾਈਮ ਲੱਗਦਾ, ਕਦੀ ਨਹੀਂ ਟਾਈਮ ਲੱਗਦਾ। ਇਸ ਵਜ੍ਹਾ ਤੋਂ ਜਿਹੜਾ ਮੈਂ ਹੁਣ ਦੁਬਾਰਾ ਫਿਰ ਆਇਆ ਸੀ ਈਦ ਤੇ, ਤੇ ਮੈਂ ਕਿਹਾ ਚਲੋ ਇਹ ਵੀਡੀਓ ਬਣਾਈਏ ਤੇ ਤੁਹਾਡੇ ਨਾਲ ਸ਼ੇਅਰ ਕਰੀਏ ਵੀ ਮੈਂ ਵੀ ਇਹ ਚੀਜ਼ ਸਮਝਦਾ ਹਾਂ ਵੀ ਸ਼ਾਇਦ ਹੋ ਸਕਦਾ ਵੀ ਤਮੀਰਾਤੀ ਕੰਮ ਸ਼ੁਰੂ ਹੋਇਆ ਹੈ, ਵੀ ਗਵਰਨਮੈਂਟ ਨੇ ਐਲਾਨ ਕੀਤਾ ਹੈ, ਕਿਉਂਕਿ ਫੇਸਬੁੱਕ ਦੇ ਉੱਤੇ ਸਹੀ ਖਬਰਾਂ ਵੀ ਆਉਂਦੀਆਂ ਨੇ, ਗਲਤ ਖਬਰਾਂ ਵੀ ਆਉਂਦੀਆਂ ਨੇ। ਇਸ ਵਾਸਤੇ ਮੈਂ ਆਇਆ, ਮੈਂ ਵੇਖਿਆ ਵੀ ਇੱਥੇ ਕੋਈ ਤਮੀਰਾਤੀ ਕੰਮ ਨਹੀਂ ਹੋਇਆ। ਅਗਰ ਤੁਸੀਂ ਚਾਹੁੰਦੇ ਜੇ ਵੀ ਆਪਾਂ ਇਹ ਡੇਰਾ ਚਾਲੂ ਕਰੀਏ, ਜਿਹੜੇ ਮੇਰੇ ਦੋਸਤ ਹਿੰਦੂ ਭਾਈ ਜਾਂ ਸਿੱਖ ਭਾਈ ਇੰਡੀਆ ਦੇ ਵਿੱਚ ਚੜ੍ਹਦੇ ਪੰਜਾਬ ਵਾਲੇ ਪਾਸੇ ਖਾਸ ਤੌਰ ਤੇ kamboj ਬਰਾਦਰੀ ਦੇ ਬੰਦੇ ਹਨ, ਚਲਾਉਣਾ ਚਾਹੁੰਦੇ ਨੇ, ਉਹ ਫਿਰ ਮੇਰੇ ਨਾਲ ਰਾਬਤਾ ਕਰੋ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਡੇਰਾ ਚਾਲੂ ਹੋਵੇ ਤਾਂ ਕਿ ਤੁਸੀਂ ਆਵੋ ਸਾਲ ਪਸਾਲ ਜਾਂ ਛੇ ਮਹੀਨਿਆਂ ਬਾਅਦ, ਜਿਵੇਂ ਦੂਸਰੇ ਸਿੱਖ ਭਾਈ ਜਾਂ ਹਿੰਦੂ ਭਾਈ ਆਉਂਦੇ ਨੇ, ਬਾਬਾ ਗੁਰੂ ਨਾਨਕ ਡੇਰੇ ਤੇ ਆਉਂਦੇ ਨੇ ਜਾਂ ਹੋਰ ਕਿੰਨੇ ਗੁਰਦੁਆਰੇ ਨੇ ਉੱਥੇ ਆਉਂਦੇ ਨੇ, ਤੁਸੀਂ ਵੀ ਆ ਸਕੋ, ਕਿਉਂਕਿ ਇੱਥੋਂ ਬਾਰਡਰ ਜਿਹੜਾ ਹੈ ਹਵੇਲੀ ਲੱਖਾ ਪਰਾਂ ਹੈਡ ਸੁਲੇਮਾਨ ਕੀ ਇੰਨਾ ਦੂਰ ਨਹੀਂ ਹੈ, ਇੱਥੋਂ ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਵੀਹ ਕਿਲੋਮੀਟਰ ਸਾਰਾ ਹੈ। ਅਗਰ ਇਹ ਬਾਰਡਰ ਖੁੱਲ ਜਾਂਦਾ ਜਾਂ ਕਸੂਰ ਵਾਲਾ ਖੁੱਲ ਜਾਂਦਾ ਤਾਂ ਤੁਸੀਂ ਆ ਸਕਦੇ ਨੇ, ਇਹ ਵਿਜ਼ਿਟ ਕਰ ਸਕਦੇ ਨੇ ਡੇਰੇ। ਇਹ ਖਾਸ ਤੌਰ ਤੇ ਤੁਹਾਡੇ ਤੁਹਾਡੇ ਪੁਰਖਾਂ ਦੀ ਇਹ ਜਾਇਦਾਦ, ਇਹ ਜਗ੍ਹਾ ਹੈ, ਕਿਉਂਕਿ ਦੱਸਦੇ ਨੇ ਪਚਵੰਜਾ ਸੌ ਏਕੜ ਹਾ ਬਾਬੇ ਭੂਮਣ ਸ਼ਾਹ ਦਾ, ਉਹ ਉਸੇ ਤਰ੍ਹਾਂ ਹੀ ਹਜੇ ਤੱਕ ਮੌਜੂਦ ਹੈ। ਉਵੇਂ ਹੀ ਜਿਹੜਾ ਹੈ ਨਾ ਮਹਿਕਮਾ ਔਕਾਫ ਉਹਦੇ ਅੰਡਰ ਇਹ ਜ਼ਮੀਨ ਹਜੇ ਤੱਕ ਮੌਜੂਦ ਪਈ ਹੋਈ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਮਜ਼ੀਦ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿੱਥੇ ਕਿੱਥੇ ਤਾਈਂ ਬਾਬੇ ਭੂਮਣ ਸ਼ਾਹ ਦਾ ਰਕਬਾ ਹੈ। ਉਹ ਜਦੋਂ ਮੈਂ ਤੁਹਾਨੂੰ ਚੱਕ ਵਿਖਾਵਾਂਗਾ ਨਾ, ਉਦੋਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਵਣਗੀਆਂ।
ਤੇ ਮੈਂ ਤੁਹਾਨੂੰ ਡੇਰਾ ਪੂਰਾ ਵਿਖਾ ਦਿੱਤਾ, ਹਰ ਚੀਜ਼ ਤੁਸੀਂ ਵੇਖੀ ਏ ਤੇ ਵੀਡੀਓ ਤੁਸੀਂ ਇੰਜੋਏ ਕੀਤੀ ਹੋਵੇਗੀ। ਨਵੇਂ ਦੋਸਤ ਵੀ ਕਈ ਐਸੇ ਹੋਣਗੇ ਜਿਹੜੇ ਹੁਣ ਪਹਿਲੀ ਵਾਰੀ ਮੇਰੀ ਇਹ ਵੀਡੀਓ ਵੇਖਦੇ ਪਏ ਨੇ। ਮੈਂ ਵਾਹਵਾ ਸਾਰੀਆਂ ਚੀਜ਼ਾਂ ਅਕਸਰ ਸਿੱਖ ਭਾਈਆਂ ਵਾਸਤੇ, ਹਿੰਦੂ ਭਾਈਆਂ ਵਾਸਤੇ ਐਕਸਪਲੋਰ ਕਰਦਾ ਰਹਿਣਾ, ਪਿੰਡ ਵਿਖਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਮੈਂ ਵਿਖਾਏ ਨੇ ਵਾਹਵਾ ਸਾਰੇ, ਡੇਢ ਸੌ ਤੋਂ ਜ਼ਿਆਦਾ ਪਿੰਡਾਂ ਦੀ ਵੀਡੀਓ ਬਣਾਈ ਹੈ, ਮੇਰੇ ਚੈਨਲ ਤੇ ਲੱਗੀਆਂ ਹੋਈਆਂ ਨੇ। ਤੁਸੀਂ ਮੇਰਾ ਚੈਨਲ ਵਿਜ਼ਿਟ ਕਰੋ, ਉੱਥੇ ਵਾਹਵਾ ਸਾਰੀਆਂ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ, ਇਤਿਹਾਸਕ ਗੁਰਦੁਆਰੇ, ਪਿੰਡ ਪੁਰਾਣੇ। ਅਗਰ ਤੁਹਾਡਾ ਵੀ ਕੋਈ ਪੁਰਾਣਾ ਪਿੰਡ ਪਾਕਿਸਤਾਨ ਦੇ ਵਿੱਚ ਹੈ, ਤੁਸੀਂ ਵੇਖਣਾ ਚਾਹੁੰਦੇ ਜੇ, ਤੇ ਤੁਸੀਂ ਮੇਰੇ ਨਾਲ ਰਾਬਤਾ ਕਰੋ। ਰਾਬਤਾ ਨੰਬਰ ਵੀ ਵਿੱਚ ਹੀ ਹੈ ਫਿਰਦਾ ਮੇਰਾ, ਤੁਸੀਂ ਡਿਸਕ੍ਰਿਪਸ਼ਨ 'ਚ ਵੇਖੋ, ਉੱਥੇ ਤੁਹਾਨੂੰ ਮੇਰਾ WhatsApp number ਮਿਲ ਜਾਏਗਾ, ਉੱਥੇ ਮੇਰੇ ਨਾਲ ਰਾਬਤਾ ਕਰ ਸਕਦੇ ਜੇ।
ਗੁਰਦੁਆਰੇ ਦੀ ਚਾਰ ਦੀਵਾਰੀ ਦੇ ਅੰਦਰ ਦੀਆਂ ਚੀਜ਼ਾਂ ਵੇਖਣ ਤੋਂ ਬਾਅਦ ਹੁਣ ਆਪਾਂ ਗਲੀ ਦੇ ਵਿੱਚ ਆ ਗਏ ਹਾਂ।
ਗੇਟ ਸ਼ਾਇਦ ਪਰਾਂ ਨੂੰ ਖੁੱਲਦਾ ਹਾ ਉਸ ਟਾਈਮ ਨਾ, ਪਿੰਡ ਦੇ ਪਿੰਡ ਦੇ ਪਰਲੇ ਪਾਸੇ ਨੂੰ ਖੁੱਲਦਾ ਹਾ, ਵਿੱਚ ਆਬਾਦੀ ਨੂੰ, ਕਲੋਨੀ ਨੂੰ ਪਰਾਂ ਜਾਣ ਵਾਸਤੇ ਸ਼ਾਇਦ ਇਹ ਇੱਕ ਗੇਟ ਰੱਖਿਆ ਹੋਇਆ ਹਾ ਡੇਰੇ ਦਾ।
ਗੁਰਦੁਆਰੇ ਦੇ ਦਰਵਾਜ਼ੇ ਦੇ ਸਾਹਮਣੇ ਨਾ ਇਹ ਜਿਹੜੀ ਬਿਲਡਿੰਗ ਹੈ, ਜਿਹੜੀ ਤੁਹਾਨੂੰ ਮੈਂ ਅੱਗੇ ਵੀ ਦੱਸੀ ਏ, ਇੱਥੇ ਆ ਕੇ ਗੱਡੀਆਂ, ਕਾਰਾਂ, ਮੋਟਰਸਾਈਕਲਾਂ ਬਾਹਰੋਂ ਆ ਕੇ ਸੰਗਤਾਂ ਖੜੀਆਂ ਕਰਦੀਆਂ ਨੇ। ਇਹਦੇ ਨਾਲ ਹੀ ਇੱਕ ਛੋਟਾ ਜਿਹਾ ਨਿੱਕਾ ਜਿਹਾ ਬਾਜ਼ਾਰ ਗਲੀ ਹੈ, ਇੱਥੇ ਇੱਕ ਦੁਕਾਨ ਵੀ ਹੈ ਤੇ ਇੱਥੋਂ ਹੀ ਆਪਾਂ gurdawara ਵੀ ਵੇਖ ਸਕਦੇ ਹਾਂ। ਇਹ ਜਗ੍ਹਾ ਥੋੜ੍ਹੀ ਜਿਹੀ ਉੱਚੀ ਹੈ, ਇੱਥੇ ਕਿਸੇ ਨੇ ਡੇਰਾ ਜਾਂ ਬੈਠਕ ਬਣਾਈ ਹੋਈ ਜਿਹਨੂੰ ਇਹ ਜੰਗਲਾ ਲੱਗਿਆ ਹੋਇਆ ਹੈ। ਤਿੰਨ ਮੰਜ਼ਲਾ ਇਮਾਰਤ ਬੜੀ ਆਲੀਸ਼ਾਨ ਹੈ। ਇੱਥੇ ਤਿੰਨ ਦਰਵਾਜ਼ੇ ਨਜ਼ਰ ਆ ਰਹੇ ਨੇ, ਉੱਤੇ ਵੀ ਤਿੰਨ ਦਰਵਾਜ਼ੇ ਨੇ, ਥੱਲੇ ਵੀ ਤਿੰਨ ਦਰਵਾਜ਼ੇ। ਸ਼ਾਇਦ ਇੱਥੋਂ ਹੀ ਸੰਗਤਾਂ ਲੰਘ ਕੇ ਅੰਦਰ ਜਾਂਦੀਆਂ ਜਾਂ ਹਵੇਲੀ ਦੇ ਵਿੱਚ। ਇੱਥੇ ਇੱਕ ਵਾਹਵਾ ਵੱਡਾ ਸਾਰਾ ਮੇਨ ਗੇਟ ਤੇ ਇਹ ਤਿੰਨ ਦਰਵਾਜ਼ੇ ਤੁਹਾਨੂੰ ਨਜ਼ਰ ਆ ਰਹੇ ਨੇ। ਇੱਕ ਬਾਬਾ ਜੀ ਮੰਜੀ ਦੇ ਉੱਤੇ ਬੈਠੇ ਹੋਏ ਨੇ। ਇੱਥੇ ਇੱਕ ਮੇਨ ਗੇਟ ਹੈ, ਮੈਂ ਤੁਹਾਨੂੰ ਉੱਤੇ ਪੜ੍ਹਾਉਣਾ, ਚੱਕ ਨੰਬਰ bhoman shah, ਯੂਸੀ ਪੰਜਾਸੀ, ਦੀਪਾਲਪੁਰ bhoman shah, ਗਲੀ ਨੰਬਰ ਉਨਾਸੀ ਹੈ। ਸੋਹਣਾ ਤੇ ਸੁਨੱਖਾ ਦਰਵਾਜ਼ਾ ਅੱਜ ਵੀ ਮੌਜੂਦ ਹੈ। ਨਕਸ਼ੋ ਨਿਗਾਰ ਬਿਲਕੁਲ ਕਢਾਈ ਐਵੇਂ ਜਿਵੇਂ ਕੱਢਦੇ ਹੁੰਦੇ ਹੈ ਤਰਖਾਣ ਜਾਂ ਲੁਹਾਰ, ਉਹ ਬੜੇ ਸੋਹਣੇ ਅੱਜ ਵੀ ਨਜ਼ਰ ਆ ਰਹੇ ਨੇ। ਇਹ ਇੱਕ ਦੂਸਰਾ ਗੇਟ ਜਿਹੜਾ ਤੁਸੀਂ ਇਸ ਟਾਈਮ ਵੇਖਦੇ ਪਏ ਜੇ, ਇਹ ਵੀ ਮੈਂ ਤੁਹਾਨੂੰ ਵਿਖਾਣਾ। ਨਕਸ਼ੋ ਨਿਗਾਰ ਜਿਹੜੇ ਡਿਜ਼ਾਈਨ ਬਣਾਉਂਦੇ ਆ, ਉੱਤੇ ਕੋਕੇ ਕਬਜ਼ੇ ਲਾਉਂਦੇ ਆ ਦਰਵਾਜ਼ਿਆਂ ਦੇ ਉੱਤੇ, ਉਹ ਬੜੇ ਅੱਜ ਵੀ ਸੋਹਣੇ ਨਜ਼ਰ ਆ ਰਹੇ ਨੇ, ਪਰ ਇਹਨਾਂ ਦੀ ਹਾਲਤ ਬਹੁਤ ਵਿਗੜੀ ਹੋਈ ਹੈ। ਇਹਦੇ ਵਿੱਚ ਇੱਕ ਨਿੱਕੀ ਜਿਹੀ ਤਾਕੀ ਹੈ ਜਿੱਥੋਂ ਦੋ ਚਾਰ ਬੰਦੇ ਲੰਘਣ ਵਾਸਤੇ ਇਹ ਤਾਕੀ ਖੋਲ੍ਹਦੇ ਆ ਜਾਂ ਘਰਾਂ ਦੇ ਬਾਹਰ ਇਹੋ ਜਿਹੇ ਗੇਟ ਦਰਵਾਜ਼ੇ ਲਾਉਂਦੇ ਆਏ ਉਸ ਟਾਈਮ ਦੇ ਵਿੱਚ। ਇਹ ਬੜੇ ਅੱਜ ਵੀ ਪਾਏਦਾਰ ਹਨ, ਅੱਜ ਵੀ ਮਜ਼ਬੂਤ ਖਲੋਤੇ ਹਨ। ਆਸਤਾ ਆਸਤਾ ਇਹਨਾਂ ਦੀ ਕਦਰੋ ਕੀਮਤ ਘਟਦੀ ਜਾਂਦੀ ਏ। ਕੁਛ ਜਗ੍ਹਾ 'ਤੇ ਲੋਕਾਂ ਨੇ ਨਵੀਆਂ ਕੋਠੀਆਂ, ਕਮਰੇ ਤੇ ਬਿਲਡਿੰਗ ਬਣਾ ਲਈਆਂ ਨੇ, ਘਰ ਬਣਾ ਲਏ ਨੇ, ਪਰ ਇਹ ਅੱਜ ਵੀ ਹਜੇ ਵੀ ਉਸੇ ਤਰ੍ਹਾਂ ਹੀ ਮੌਜੂਦ ਏ, ਪੁਰਾਣੇ ਦੌਰ ਦੀ ਅੱਕਾਸੀ ਕਰ ਰਹੀ ਏ ਬਿਲਡਿੰਗ।
ਬਾਬਾ ਭੂਮਣ ਸ਼ਾਹ ਜਿੱਥੇ ਕਿਲ੍ਹਾ ਹੁੰਦਾ ਸੀ ਪੁਰਾਣਾ, ਇਸ ਕਿਲ੍ਹੇ ਦੀ ਦੀਵਾਰਾਂ ਦੇ ਅੰਦਰ ਮੈਂ ਮੌਜੂਦ ਹਾਂ ਤੇ ਇੱਕ ਗਲੀ ਬਾਜ਼ਾਰ ਹੈ, ਇੱਥੇ ਵੀ ਇੱਕ ਬੁਰਜ ਵੇਖਿਆ ਜਾ ਸਕਦਾ ਹੈ। ਸਕੂਲ ਦੋ ਤਿੰਨ ਹਨ ਇਸ ਕਿਲ੍ਹੇ ਦੇ ਅੰਦਰ। ਸਕੂਲ ਨੂੰ ਛੁੱਟੀ ਹੋ ਗਈ ਹੈ, ਬੱਚੇ ਹੁਣ ਘਰਾਂ ਨੂੰ ਵਾਪਸ ਜਾ ਰਹੇ ਨੇ। ਇੱਥੋਂ ਕਿਆ ਖੂਬਸੂਰਤ ਮਨਾਜ਼ਰ ਨੇ ਗੁਰਦੁਆਰੇ ਦੇ।
ਬਾਬਾ ਜੀ, ਤੁਹਾਡਾ ਨਾਂ ਕੀ ਏ?
ਖੁਸ਼ੀ ਮੁਹੰਮਦ।
ਖੁਸ਼ੀ ਮੁਹੰਮਦ।
ਕੌਮ ਤੇਲੀ ਨੰਬਰ ਨੰਬਰਦਾਰ।
ਕੌਮ ਨੰਬਰਦਾਰ।
ਹਾਂ।
ਨੰਬਰਦਾਰ ਕਿੱਥੋਂ ਦੇ ਹੈਗੇ ਜੇ?
ਘੁੰਮਣ ਆਪਣਾ ਹਿੰਦੁਸਤਾਨ ਤੋੜੀ।
ਅੱਛਾ, ਉੱਥੇ ਨੰਬਰਦਾਰ ਹੈਗੇ ਸੀ।
ਹਾਂ, ਇੱਥੇ ਵੀ ਨੰਬਰਦਾਰ ਆ।
ਅੱਛਾ, ਇੱਥੇ ਵੀ ਨੰਬਰਦਾਰ ਜੇ।
ਹਾਂ।
ਸਹੀ। ਇੱਥੇ ਇਸ ਡੇਰੇ ਤੇ ਤੁਸੀਂ ਕਦੋਂ ਦੇ ਆਬਾਦ ਹੋਏ ਨੇ? ਕਿੰਨੇ ਸਾਲ ਹੋ ਗਏ ਇੱਥੇ?
ਇੱਥੇ ਹੋ ਗਏ ਨੇ, ਹਿੰਦੁਸਤਾਨ ਪਾਕਿਸਤਾਨ ਬਣਿਆ ਪਿਆ ਹੈ।
ਜਦੋਂ ਪਾਕਿਸਤਾਨ ਬਣਿਆ ਸਿੱਧੇ ਇੱਥੇ ਭੂਮਣ ਸ਼ਾਹ ਚ ਆਬਾਦ ਹੋਏ ਨੇ?
ਹਾਂ ਬਾਬਾ।
ਸਹੀ। ਤੇ ਇਹ ਬਾਬਾ ਜੀ, ਸਾਨੂੰ ਇਹ ਦੱਸੋ, ਜਦੋਂ ਤੁਸੀਂ ਇੱਥੇ ਆਏ ਨੇ, ਇੱਥੇ ਆਏ ਨੇ ਤੇ ਇੱਥੇ ਕੀ ਹਾਲਾਤ ਤੁਸੀਂ ਵੇਖੇ ਨੇ?
ਹਾਂਜੀ,
ਚੱਕ ਦੇ ਵਿੱਚ ਕੀ ਕੁਛ ਆ?
ਸਾਰਾ ਕੁਝ ਹੈਗਾ ਵਾ।
ਸਾਰਾ ਕੁਝ ਹੀ ਆ।
ਹਾਂ।
ਤੇ ਇੱਥੇ ਡੇਰਾ ਸਹੀ ਸਲਾਮਤ ਆ? ਹੁਣ ਤਾਂ ਬਿਲਕੁਲ ਭੰਨ ਟੁੱਟ ਹੋਈ ਪਈ ਹੈ ਨਾ ਬੇ-
ਬਈ ਬਾਲ ਖੇਡਦੇ ਨੇ ਮੁੜ ਹੁਣ।
ਅੱਛਾ।
ਕੋਈ ਹੈ ਨਹੀਂ, ਕੋਈ ਰਹਿਣਾ ਨਹੀਂ, ਕੋਈ ਲੈਣਾ ਨਹੀਂ।
ਹਾਂ।
ਕੋਈ ਹੋਵੇ ਪਟਵਾਰੀ ਜਿਹੜੇ ਪੈਸੇ ਲੈਂਦੇ ਨੇ, ਧਿਆਨ ਕਰਨ।
ਸਹੀ। ਹਾਂ ਹਾਂ। ਸਹੀ।
ਹੈ ਨੀ?
ਤੇ ਇੱਥੇ ਬਾਬਾ ਜੀ ਤੁਸੀਂ ਕੀ ਕਰਦੇ ਨੇ ਇੱਥੇ? ਇਹ ਇਹ ਤੁਹਾਡੀ ਦੁਕਾਨ ਹੈ?
ਹਾਂ, ਦੇਖੋ।
ਇੱਥੇ ਕਿਹਦੀ ਦੁਕਾਨ ਹੈ ਇਹ?
ਇਹ ਮਾੜਾ ਮੋਟਾ ਬੂਟੀਆਂ, ਦੇਸੀ ਦਵਾਈਆਂ।
ਅੱਛਾ, ਦਵਾਈ ਹਕੀਮਾਂ ਦਾ ਕੰਮ ਕਰਦੇ ਨੇ ਤੁਸੀਂ?
ਹਾਂ।
ਸਹੀ, ਠੀਕ ਹੈ। ਇਸ ਇਸ ਚੱਕ ਦੇ ਵਿੱਚ ਕਿੰਨੀ ਟੋਟਲ ਆਬਾਦੀ ਹੈ? ਟੋਟਲ ਆਬਾਦੀ?
ਕਾਫੀ ਆਬਾਦੀ ਹੈ ਜੀ।
ਵਾਹਵਾ ਸਾਰੀ ਆਬਾਦੀ ਹੈ।
ਬਹੁਤ ਲੰਮਾ ਚੌੜਾ ਹੈ।
ਹੂੰ, ਸਹੀ।
ਕਿਲ੍ਹੇ ਦੀ ਚਾਰ ਦੀਵਾਰੀ ਦੇ ਅੰਦਰ ਮੌਜੂਦ ਬਾਬਾ ਜੀ ਜਿਹੜੇ ਇੱਥੇ ਹਕੀਮ ਤੋਂ ਮਸ਼ਹੂਰ ਹਨ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਤੇ ਹੁਣ ਜਿਹੜੇ ਇੱਥੇ ਦੋ ਚਾਰ ਸਕੂਲ ਹਨ, ਉਹਨਾਂ ਨੂੰ ਛੁੱਟੀ ਹੋ ਗਈ ਹੈ, ਬੱਚੇ ਜਿਹੜੇ ਨੇ ਘਰਾਂ ਨੂੰ ਵਾਪਸ ਜਾ ਰਹੇ ਨੇ। ਬਾਬਾ ਭੂਮਣ ਸ਼ਾਹ ਦੇ ਨੇੜੇ ਨੇੜੇ ਜਿਹੜੇ ਪਿੰਡ ਆਬਾਦ ਨੇ, ਉਹਨਾਂ ਵਿੱਚ ਫਜ਼ਲ ਸ਼ਾਹ, ਵੇੜਲਾ ਜੰਗੀਰ, ਗੋਦਾ, ਬਹਾਵਲ ਦਾਸ, ਪੰਤਾਲੀ ਐਸ ਪੀ, ਛਿਆਲੀ ਐਸ ਪੀ, ਕਬਰ ਪੱਟ, ਅੱਡਾ ਕਾਹਨ ਸਿੰਘ, ਵਸਾਵੇ ਵਾਲਾ ਅਨੋਖ ਸਿੰਘ, ਹਵੇਲੀ ਸ਼ਹਿਰ, ਬੂੰਗਾ ਸਾਲੇ, ਪੰਡਤ ਮਨਫੂਲ, ਕੂਕੇ ਬਹਾਵਲ, ਲੱਦੇਵਾਲ ਮਹੱਲ, ਸਜਾਵਰ ਸਿਧਾਰਕਾ, ਦੌਲਾ ਪੁਖਤਾ, ਮੰਚਰੀਆਂ, ਜਿਹੜੇ ਇਹ ਨੇੜੇ ਨੇੜੇ ਪੈ ਜਾਂਦੇ ਨੇ ਨਾ ਪਿੰਡ, ਉਹਨਾਂ ਪਿੰਡਾਂ ਵਿੱਚੋਂ ਇਹ ਤੁਹਾਨੂੰ ਪਿੰਡ ਦੱਸੇ ਨੇ ਮੈਂ।
ਗੁਰਦੁਆਰੇ ਦਾ ਮੇਨ ਗੇਟ ਜਾਂ ਕਿਲ੍ਹੇ ਦਾ ਇਹਨੂੰ ਦਰਵਾਜ਼ਾ ਆਖਿਆ ਜਾ ਸਕਦਾ ਹੈ। ਉਸ ਗੇਟ ਦੇ ਉੱਤੇ ਆਪਾਂ ਮੌਜੂਦ ਹਾਂ, ਜਿਹੜਾ ਮੇਨ ਰੋਡ ਤੋਂ ਇਸ ਗੁਰਦੁਆਰੇ ਨੂੰ ਜਾਂਦਾ ਹੈ, ਉਸ ਗੇਟ ਦੇ ਉੱਤੇ ਆਪਾਂ ਮੌਜੂਦ ਹਾਂ। ਬਹੁਤ ਸੋਹਣੇ ਤਰੀਕੇ ਨਾਲ ਕਢਾਈ ਕਰਕੇ ਇਹ ਗੇਟ ਦਰਵਾਜ਼ਾ ਬਣਾਇਆ ਗਿਆ। ਹੁਣ ਤਾਂ ਬਹੁਤ ਖਸਤਾ ਹਾਲ, ਇਹਦੇ ਜਿਹੜੇ ਦੋ ਦਰਵਾਜ਼ੇ ਨੇ ਉਹ ਖਸਤਾ ਹਾਲ ਹੋ ਗਏ ਨੇ। ਇਸ ਰੋਡ ਨੂੰ ਹਵੇਲੀ ਰੋਡ ਜਾਂ ਦੀਪਾਲਪੁਰ ਰੋਡ ਵੀ ਆਖਿਆ ਜਾਂਦਾ ਹੈ। ਹਵੇਲੀ ਸ਼ਹਿਰ ਤੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਸਫ਼ਰ ਬਣਦਾ ਹੈ ਬਾਬਾ ਭੂਮਣ ਸ਼ਾਹ ਡੇਰੇ ਦਾ। ਜਿਹੜੇ ਮੇਰੇ ਦੋਸਤ ਲਾਹੌਰ ਤੋਂ ਆਉਂਦੇ ਨੇ, ਲਾਹੌਰ ਆਵਣਗੇ, ਉਸ ਤੋਂ ਬਾਅਦ ਕਸੂਰ ਆਵਣਗੇ, ਕਸੂਰੋਂ ਕੁੰਡੀਆਂ ਖਾਸ, ਹੁਜਰਾ ਸ਼ਾਹ ਮੁਕੀਮ, ਦੀਪਾਲਪੁਰ ਤੇ ਦੀਪਾਲਪੁਰ ਤੋਂ ਸਿੱਧਾ ਰੋਡ bhoman shah ਨੂੰ ਆ ਜਾਂਦਾ ਹੈ। ਤਕਰੀਬਨ ਇੱਕ ਸੌ ਤੇ ਸੱਠ ਕਿਲੋਮੀਟਰ ਸਫ਼ਰ ਬਣਦਾ ਹੈ। ਇਹ ਰੋਡ ਹਵੇਲੀ ਦੀਪਾਲਪੁਰ ਰੋਡ ਏ। ਇੱਥੇ ਡੇਰਾ bhoman shah ਇਸ ਰੋਡ ਦੇ ਬਿਲਕੁਲ ਉੱਤੇ ਹੀ ਮੌਜੂਦ ਏ।
ਹਾਂਜੀ ਦੋਸਤੋ, ਮੈਂ ਉਮੀਦ ਕਰਨਾ ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਈ ਹੋਏਗੀ। ਮੈਂ ਡੇਰੇ ਦੇ ਉੱਤੇ ਹੀ ਮੌਜੂਦ ਹਾਂ। ਵਾਹਵਾ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਵਿਖਾ ਦਿੱਤੀਆਂ ਨੇ, ਡੇਰਾ ਪੂਰਾ ਵਿਖਾਇਆ ਹੈ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾਸਾਂ ਭੂਮਣ ਸ਼ਾਹ ਪਿੰਡ। ਇਹ ਤੁਸੀਂ ਵੇਖਿਆ ਹੈ ਬਾਬਾ ਭੂਮਣ ਸ਼ਾਹ ਦਾ ਡੇਰਾ, ਦਰਬਾਰ ਵਾਲੀ ਥਾਂ, ਗੁਰਦੁਆਰੇ ਵਾਲੀ ਥਾਂ। ਇਸ ਤੋਂ ਅਗਲੀ ਜਿਹੜੀ ਵੀਡੀਓ ਹੈ ਉਹ ਤੁਹਾਨੂੰ ਮੈਂ ਵਿਖਾਸਾਂ ਭੂਮਣ ਸ਼ਾਹ ਪਿੰਡ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ। ਮੈਂ ਹੁਣ ਮਿਲਾਂਗਾ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।